ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar khana ਦੇ ਵਿੱਚ ਤੁਹਾਡਾ। ਅੱਜ ਨਿਊ ਕਲੈਕਸ਼ਨ ਆਈ ਆਪਣੇ ਕੋਲੇ, ਨਿਊ ਸੂਟ ਆਏ ਨੇ। ਜਿਹੜੇ ਸੂਟ ਆਪਣੇ ਕੋਲੇ ਰੈਡੀ ਹੋ ਕੇ ਆਏ ਨੇ, ਸਾਰੇ ਸੂਟ ਰਾਮਟੈਕਸ ਦੇ ਉੱਤੇ ਨੇ। ਬਹੁਤ ਇੱਕ ਪਸ਼ਮੀਨੇ ਤੇ ਵਧੀਆ ਕੁਆਲਿਟੀ ਦੇ ਸੂਟ ਨੇ ਜਿਹੜੇ ਬਹੁਤ ਹੀ ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੈ ਤੇ ਵਰਕ ਦਾ ਕੰਮ ਕੀਤਾ, ਬੁਟੀਕ ਪੀਸ ਨੇ ਸਾਰੇ, ਚਿਨੌਨ ਦੁਪੱਟਿਆਂ ਦੇ ਨਾਲ ਹੈ। ਵੀਡੀਓ ਆਪਾਂ ਸ਼ੁਰੂ ਕਰਨ ਲੱਗੇ ਹਾਂ, ਸਾਰੇ ਜਣਿਆਂ ਨੇ ਰਲ ਕੇ ਐਂਡ ਤੱਕ ਦੇਖਣੇ ਆ। ਜਿਹੜੇ ਅੱਜ ਦੇ ਸੂਟ ਨੇ ਸਾਰੇ ਸਾਰੇ ਸਰਦਾਰੀ ਤੇ ਪੜ੍ਹੇ ਲਿਖੇ ਸੂਟ ਨੇਗੇ, ਬਹੁਤ ਹੀ ਸੋਹਣੀ ਕੁਆਲਿਟੀ ਇਹਨਾਂ ਦੀ ਤੇ ਆਪਾਂ ਇਹਨਾਂ ਦੇ ਉੱਤੇ ਡਿਸਕਾਊਂਟ ਲਾਈ ਹੋਈ ਹੈ। ਜਿਹੜੇ ਸੂਟ ਅੱਜ ਸਾਰੇ ਡਿਸਕਾਊਂਟ ਤੇ ਤੁਹਾਨੂੰ ਮਿਲਣਗੇ, ਇਹਨਾਂ ਦੇ ਉੱਤੇ ਤੁਹਾਨੂੰ ਹਜ਼ਾਰ ਰੁਪਏ ਡਿਸਕਾਊਂਟ ਮਿਲੂਗਾ ਇੱਕ ਸੂਟ ਦੇ ਮਗਰ। ਇਹਨਾਂ ਦੇ ਸਾਰਿਆਂ ਦੇ ਮਾਰਕੀਟਾਂ ਦੇ ਬਹੁਤ ਹੀ ਮਹਿੰਗੇ ਰੇਟ ਨੇਗੇ। ਆਜੋ ਆਪਾਂ ਵੀਡੀਓ ਸ਼ੁਰੂ ਕਰੀਏ, ਸਾਰੇ ਜਣੇ ਰਲ ਕੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਾਂਗੇ। ਤੇ ਜਿਹੜੇ ਅੱਜ ਦੇ ਸੂਟ ਨੇਗੇ ਸਾਰੇ ਮੈਂ ਤੁਹਾਨੂੰ ਦਿਖਾਉਣੀ ਆ, ਬਹੁਤ ਪਿਆਰੇ ਸੂਟ ਨੇ, ਰਾਮਟੈਕਸ ਦਾ ਪਸ਼ਮੀਨਾ ਤੇ ਇੱਕ ਪ੍ਰੀਮੀਅਮ ਕੁਆਲਿਟੀ ਹੈਗੀ। ਤੇ ਜਿਹੜੇ ਸੂਟ ਸਾਰੇ ਇਹ ਬੁਟੀਕ ਤੋਂ ਤਿਆਰ ਹੋ ਕੇ ਆਏ ਨੇ, ਬਹੁਤ ਸੋਹਣਾ ਇਹਦਾ ਸੋਬਰ ਕੰਮ ਹੈ ਤੇ ਇਹਦਾ ਕੱਪੜਾ ਸਾਢੇ ਪੰਜ ਮੀਟਰ ਤੋਂ ਉੱਪਰ ਹੁੰਦਾ ਹੈਗਾ। ਬਹੁਤ ਸੋਹਣਾ ਕੰਮ ਕੀਤਾ ਹੈਗਾ, ਕਢਾਈ ਜਿਹੜੀ ਬਹੁਤ ਸਫਾਈ ਨਾਲ ਹੈ ਤੇ ਘੇਰ ਵੀ ਤੁਹਾਨੂੰ ਖੁੱਲਾ ਮਿਲੂਗਾ ਤੇ ਨਾਲ ਬਾਹਾਂ ਦੇ ਡਿਜ਼ਾਈਨ ਵੀ ਹੈ ਇਹਦੇ, ਆਪਾਂ ਬਾਹਾਂ ਤੇ ਡਿਜ਼ਾਈਨ ਵੀ ਦੇਵਾਂਗੇ ਤੁਹਾਨੂੰ। ਤੇ ਲੈਂਥ ਤੁਸੀਂ ਜਿੰਨੀ ਮਰਜ਼ੀ ਕਰ ਸਕਦੇ ਹੋਗੇ, ਇਹਦੀ ਲੈਂਥ ਸੰਤਾਲੀ ਅੜਤਾਲੀ ਤੁਸੀਂ ਜੇ ਕਰ ਸਕਦੇ ਹੋ ਮੌਜ ਨਾਲ, ਪੂਰੀ ਇਹਦੀ ਲੈਂਥ ਹੈ। ਬਾਕੀ ਆਪਾਂ ਇਹਦਾ ਬਾਜੂ ਦਾ ਕੰਮ ਵੀ ਚੈੱਕ ਕਰਾਂਗੇ, ਬਾਜੂ ਤੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਆਹ ਲਓ ਜੀ, ਇਹਦੀਆਂ ਬਾਹਾਂ ਤੇ ਵੀ ਬਹੁਤ ਸੋਹਣਾ ਕੰਮ ਫਿਨਿਸ਼ਿੰਗ ਨਾਲ ਕੀਤਾ ਹੋਇਆ, ਬਹੁਤ ਹੀ ਸੋਹਣੀ ਬਾਂਹ ਹੈ। ਤੇ ਜਿਹੜਾ ਕੱਪੜਾ ਸੌਫਟ ਵਾਲਾ ਬਹੁਤ ਵਧੀਆ ਕੱਪੜਾ, ਰਾਮਟੈਕਸ ਬ੍ਰਾਂਡ ਹੈ। ਤੇ ਇਹਦੇ ਉੱਤੇ ਸੂਟ ਆਪਣਾ ਸਾਢੇ ਅਠੱਤੀ ਸੌ ਦਾ ਸੂਟ ਹੈ ਤੇ ਆਪਾਂ ਇਹ ਸਾਰੇ ਡਿਸਕਾਊਂਟ ਦੇ ਲਾਏ ਨੇ ਤੇ ਇਹ ਸੂਟ ਤੁਹਾਨੂੰ ਆਪਾਂ ਸਾਢੇ ਅਠਾਈ ਸੌ ਦੀ ਰੇਂਜ ਦੇ ਵਿੱਚ ਦੇਣਾ। ਤੇ ਇਹ ਸੂਟ ਦੀ ਲੁੱਕ ਬਹੁਤ ਸੋਹਣੀ ਬਣੂਗੀ ਤੇ ਇਹਦਾ ਦੁਪੱਟਾ ਜਿਹੜਾ ਬਹੁਤ ਵਧੀਆ ਕੁਆਲਿਟੀ ਦਾ ਮੈਂ ਤੁਹਾਨੂੰ ਦਿਖਾਉਣੀ ਆ। ਆ ਲਓ ਜੀ, ਤੁਸੀਂ ਇਹਦੇ ਦੁਪੱਟਾ ਦੇਖੋ ਤੇ ਇਹਦੇ ਦੁਪੱਟੇ ਨੇ ਜਿਹੜੇ ਢਾਈ ਢਾਈ ਮੀਟਰ ਦੇ ਨੇ, ਬਹੁਤ ਖੁੱਲੇ ਦੁਪੱਟੇ ਨੇ ਤੇ ਬਹੁਤ ਸੌਫਟ ਵਾਲੇ ਨੇ, ਵਧੀਆ ਦੁਪੱਟੇ ਨੇਗੇ। ਇਹਨਾਂ ਦੇ ਸਾਈਜ਼ ਵੀ ਬਹੁਤ ਵਧੀਆ ਨੇ ਦੁਪੱਟਿਆਂ ਦੇ ਤੇ ਪਿਓਰ ਚਨੌਨ ਦਾ ਦੁਪੱਟਾ ਤੇ ਖੁੱਲਾ ਸਾਈਜ਼ ਹੈ, ਢਾਈ ਢਾਈ ਮੀਟਰ ਦੇ ਦੁਪੱਟੇ ਆ। ਤੇ ਹਰੇਕ ਸੂਟ ਦੇ ਉੱਤੇ ਸਾਡਾ ਆਫਰ ਚੱਲੀ ਜਾਂਦੀ ਹੈ ਤੇ ਡਿਸਕਾਊਂਟ ਦੇ ਉੱਤੇ ਸੂਟ ਜਿਹੜੇ ਤੁਹਾਨੂੰ ਮਿਲਣਗੇ, ਇੱਕ ਹਜ਼ਾਰ ਰੁਪਏ ਦਾ ਹਰੇਕ ਸੂਟ ਦੇ ਉੱਤੇ ਡਿਸਕਾਊਂਟ ਹੋਊਗਾ। ਜਿਵੇਂ ਇਹ ਵਾਲਾ ਨੇਵੀ ਬਲੂ ਦੇ ਵਿੱਚ ਇਹਦਾ ਕਲਰ ਸੀਗਾ ਸੂਟ ਦਾ ਤੇ ਅਗਲਾ ਸੂਟ ਮੈਂ ਬਲੈਕ ਦੇ ਵਿੱਚ ਲੈ ਕੇ ਆਈ ਹਾਂ, ਇਹਦਾ ਵੀ ਕੰਬੀਨੇਸ਼ਨ ਬਹੁਤ ਸੋਹਣਾ ਹੈਗਾ ਤੇ ਵਰਕ ਸਾਰਿਆਂ ਦੇ ਅਲੱਗ-ਅਲੱਗ ਜਿਹੜੇ ਤੁਹਾਨੂੰ ਮਿਲਣਗੇ। ਆਹ ਲਓ ਜੀ, ਇਹ ਬਲੈਕ ਦੇ ਉੱਤੇ ਆ ਗਿਆ। ਇਹਦੇ ਦੋ ਪੈਨਲ ਬਣੇ ਹੋਏ ਨੇ, ਦੋ ਕਲੀਆਂ ਬਣੀਆਂ ਹੋਈਆਂ ਨੇ ਤੇ ਨਾਲ ਜਿਹੜੀ ਆਹ ਗਲੇ ਦੇ ਉੱਤੇ ਆ ਗਈ। ਤੁਸੀਂ ਇਸ ਦੀ ਫਰਾਕ ਵੀ ਬਣਾ ਸਕਦੇ ਹੋ, ਫਰੋਕ ਵੀ ਤੁਸੀਂ ਇਹਦੀ ਬਣਾ ਸਕਦੇ ਹੋਗੇ। ਜਿਹੜਾ ਕੱਪੜਾ ਹੁੰਦਾ ਇਹ ਸਾਢੇ ਪੰਜ ਮੀਟਰ ਵਾਂਗੂ ਕੱਪੜਾ ਦਿੰਦੇ ਨੇ, ਰਾਮਟੈਕਸ ਦਾ ਇਹਦਾ ਬ੍ਰਾਂਡ ਹੈ ਤੇ ਜਿਹਦੀ ਇਹਦੀ ਵਰਕ ਆ ਉਹ ਬਹੁਤ ਸੋਹਣਾ ਤੇ ਬਾਕੀ ਇਹ ਨਾਲ ਲੈਸ ਵਗੈਰਾ ਲਾ ਕੇ ਇੱਥੋਂ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕਰਦੇ ਨੇ। ਤੇ ਆਪਾਂ ਇਹਨਾਂ ਦੀਆਂ ਬਾਹਾਂ ਵੀ ਦੇਖ ਲੈਂਦੇ ਹਾਂ, ਬਾਹਾਂ ਦਾ ਡਿਜ਼ਾਈਨ ਬਹੁਤ ਸੋਹਣਾ। ਆਹ ਲਓ ਜੀ, ਇਹ ਵਾਲਾ ਡਿਜ਼ਾਈਨ ਇਹਦੇ ਬਾਹਾਂ ਤੇ ਆਊਗਾ, ਬਹੁਤ ਸੋਹਣਾ ਬਾਹਾਂ ਤੇ ਵਰਕ ਕੀਤਾ ਹੋਇਆ, ਸਫਾਈ ਦੇ ਨਾਲ ਬੁਟੀਕ ਪੀਸ ਹੈ। ਬਾਕੀ ਆਪਾਂ ਇਹਦਾ ਦੁਪੱਟਾ ਦੇਖਦੇ ਹਾਂ, ਦੁਪੱਟੇ ਦੀ ਲੁੱਕ ਦੇਖਦੇ ਹਾਂ। ਆਹ ਲਓ ਜੀ, ਦੁਪੱਟੇ ਦਾ ਕੰਬੋ ਬਹੁਤ ਸੋਹਣਾ ਹੈਗਾ ਇਹਦਾ, ਦੁਪੱਟਾ ਬਹੁਤ ਪਿਆਰਾ ਹੈਗਾ। ਤੇ ਇਹ ਜਿਹੜੇ ਸੂਟ ਨੇ ਸਾਰਿਆਂ ਦੇ ਉੱਤੇ ਤੁਹਾਨੂੰ ਇੱਕ ਹਜ਼ਾਰ ਰੁਪਏ ਦਾ ਡਿਸਕਾਊਂਟ ਮਿਲੂਗਾ। ਸਾਢੇ ਅਠੱਤੀ ਸੌ ਵਾਲਾ ਸੂਟ ਤੁਹਾਨੂੰ ਸਾਢੇ ਅਠਾਈ ਸੌ ਦੀ ਰੇਂਜ ਵਿੱਚ ਮਿਲੂਗਾ। ਜੇ ਤੁਸੀਂ ਆਪਣੇ ਸਟੋਰ ਤੇ ਵਿਜ਼ਿਟ ਕਰਕੇ ਵੀ ਸੂਟ ਨੂੰ ਲੈ ਸਕਦੇ ਹੋਗੇ ਤੇ ਤੁਸੀਂ ਆਨਲਾਈਨ, ਅਸੀਂ ਕਰਦੇ ਹਾਂ ਕੰਮ ਆਨਲਾਈਨ ਦਾ, ਤੁਸੀਂ ਆਨਲਾਈਨ ਵੀ ਸਾਡੇ ਕੋਲੋਂ ਸੂਟ ਨੂੰ ਬਾਈ ਕਰ ਸਕਦੇ ਹੋ। ਤੇ ਅਗਲਾ ਕਲਰ ਜਿਹੜਾ ਮਹਿੰਦੀ ਦੇ ਉੱਤੇ ਆਇਆ, ਮਹਿੰਦੀ ਕਲਰ ਵੀ ਬਹੁਤ ਪਿਆਰਾ ਹੈ। ਤੇ ਸਾਰਿਆਂ ਦੇ ਇਹਨਾਂ ਦੇ ਡਿਫਰੈਂਟ ਡਿਜ਼ਾਈਨ ਹੋਣਗੇ, ਵਰਕ ਅਲੱਗ-ਅਲੱਗ ਹੋਊਗਾ। ਆਹ ਲਓ ਜੀ, ਇਹ ਮਹਿੰਦੀ ਕਲਰ ਦੇ ਵਿੱਚ ਆ ਗਿਆ। ਮਹਿੰਦੀ ਕਲਰ ਵੀ ਇਹਦਾ ਬਹੁਤ ਪਿਆਰਾ ਕਲਰ ਹੈ ਤੇ ਸਟੱਫ ਇਹਨਾਂ ਦਾ ਬਹੁਤ ਹੀ ਵਧੀਆ ਹੁੰਦਾ ਤੇ ਖਰਾਬ ਹੋਣ ਵਾਲਾ ਨਹੀਂ ਹੁੰਦਾਗਾ। ਆਹ ਲਓ ਜੀ, ਇਹਦਾ ਮਸਟਰਡ ਕਲਰ ਦਾ ਦੁਪੱਟਾ ਨਾਲ ਬਹੁਤ ਹੀ ਸੋਹਣਾ ਕੰਬੋ ਦੁਪੱਟੇ ਦਾ, ਮਹਿੰਦੀ ਲੈਸ ਦੇ ਨਾਲ ਤਿਆਰ ਕੀਤਾ, ਬਹੁਤ ਪਿਆਰਾ ਦੁਪੱਟਾ ਲੱਗਦਾ। ਢਾਈ ਢਾਈ ਮੀਟਰ ਦੇ ਦੁਪੱਟੇ ਨੇ ਇਹਨਾਂ ਦੇ। ਤੇ ਅਗਲਾ ਕਲਰ ਜਿਹੜਾ ਆਪਣੇ ਕੋਲੇ ਆਇਆ ਮਹਿਰੂਨ ਦੇ ਵਿੱਚ ਆਇਆ, ਉਹ ਵੀ ਡਾਰਕ ਮਹਿਰੂਨ ਹੈ, ਬਹੁਤ ਪਿਆਰਾ। ਆਹ ਲਓ ਜੀ, ਆਪਾਂ ਇਹਦਾ ਡਿਜ਼ਾਈਨ ਦੇਖਦੇ ਹਾਂ ਕਿੱਦਾਂ ਤਿਆਰ ਕੀਤਾ। ਤੇ ਸਟੱਫ ਦਾ ਲਾਜਵਾਬ ਸਟੱਫ ਹੈ, ਸਾਰੇ ਸੂਟਾਂ ਦੇ ਉੱਤੇ ਡਿਸਕਾਊਂਟ ਹੈ। ਇੱਕ ਹਜ਼ਾਰ ਰੁਪਏ ਦਾ ਤੁਹਾਨੂੰ ਡਿਸਕਾਊਂਟ ਜਿਹੜਾ ਮਿਲੂਗਾ ਸੂਟ ਦੇ ਮਗਰ। ਆਹ ਲਓ ਜੀ, ਮੈਰੂਨ ਕਲਰ ਦਾ ਦੋ ਇਹਨਾਂ ਨੇ ਬੂਟੇ ਬਣਾਏ ਆ ਬਹੁਤ ਸੋਹਣੇ, ਤੇ ਛੋਟੀ ਛੋਟੀ ਬੂਟੀ ਇਹਨਾਂ ਨੇ ਵਿੱਚ ਬਣਾਈ ਹੈ ਤੇ ਕਲੀਆਂ ਜਿਹੜੀਆਂ ਹੈਗੀਆਂ ਨੇ ਦੋ ਸੂਟ ਦੀਆਂ ਬਹੁਤ ਸੋਹਣੀਆਂ ਨੇ, ਲੁੱਕ ਬਹੁਤ ਪਿਆਰੀ ਹੈ ਸੂਟ ਦੀ। ਆਹ ਲਓ ਜੀ, ਇਹਦੇ ਬਾਹਾਂ ਤੇ ਵਰਕ ਹੈ, ਛੋਟੀ ਛੋਟੀ ਬੂਟੀ ਦੇ ਨਾਲ ਬਹੁਤ ਸੋਹਣਾ ਸਫਾਈ ਦੇ ਨਾਲ ਕੰਮ ਕੀਤਾ, ਦੋਨੇ ਬਾਜੂਆਂ ਦੇ ਉੱਤੇ ਬਹੁਤ ਸੋਹਣਾ ਕੰਮ ਕੀਤਾ। ਤੇ ਆਹ ਲਓ ਜੀ, ਆਪਾਂ ਇਹਦਾ ਦੁਪੱਟਾ ਦੇਖਦੇ ਹਾਂ। ਆਹ ਲਓ ਜੀ, ਬਾਓ ਦੁਪੱਟਾ ਇਸ ਦਾ ਲਾਜਵਾਬ ਹੈ। ਤੇ ਦੁਪੱਟਾ ਤੁਹਾਨੂੰ ਹਮੇਸ਼ਾ ਢਾਈ ਮੀਟਰ ਦਾ ਮਿਲੂਗਾ ਤੇ ਇੱਕ ਸੂਟ ਦੇ ਉੱਤੇ ਇੱਕ ਹਜ਼ਾਰ ਰੁਪਏ ਦਾ ਤੁਹਾਨੂੰ ਡਿਸਕਾਊਂਟ ਮਿਲੂਗਾ। ਸਾਢੇ ਅਠੱਤੀ ਸੌ ਵਾਲਾ ਸੂਟ ਤੁਹਾਨੂੰ ਸਾਢੇ ਅਠਾਈ ਸੌ ਦੀ ਰੇਂਜ ਦੇ ਵਿੱਚ ਮਿਲੂਗਾ। ਚਾਹੇ ਤੁਸੀਂ ਘਰ ਬੈਠ ਕੇ ਆਨਲਾਈਨ ਮੰਗਾ ਲਿਓ ਸੂਟ ਨੂੰ, ਚਾਹੇ ਤੁਸੀਂ ਸਾਡੇ ਸਟੋਰ ਤੇ ਪਿੰਡ Maisar khana ਵਿਜ਼ਿਟ ਕਰਕੇ ਸੂਟ ਨੂੰ ਲੈ ਲੈਣਾ। ਇਹ ਅਗਲਾ ਵਾਲਾ ਡਿਜ਼ਾਈਨ ਆ ਗਿਆ, ਅਗਲਾ ਡਿਜ਼ਾਈਨ ਵੀ ਆਪਾਂ ਦੇਖਦੇ ਹਾਂ, ਇਹ ਵੀ ਬਹੁਤ ਸੋਹਣਾ ਡਿਜ਼ਾਈਨ ਆਇਆ। ਆਹ ਲਓ ਜੀ, ਇਹ ਡਿਜ਼ਾਈਨ ਬਹੁਤ ਪਿਆਰਾ ਹੈ। ਸਾਰਾ ਜਿਹੜਾ ਕੱਪੜਾ ਹੈਗਾ ਇਹ ਪੈਚ ਵਰਕ ਦੇ ਨਾਲ ਤਿਆਰ ਹੋਇਆ, ਪਿਓਰ ਪਸ਼ਮੀਨੇ ਦਾ ਸੂਟ ਹੈ, ਰਾਮਟੈਕਸ ਦਾ ਇਹ ਪਸ਼ਮੀਨਾ ਹੈਗਾ। ਤੇ ਇਹਦੇ ਨਾਲ ਸਲਵਾਰ ਲਾਈਨਾਂ ਵਾਲੀ ਹੋਊਗੀ ਤੇ ਆਲ ਓਵਰ ਸਟੱਫ ਹੈ। ਤੇ ਇਹ ਵਾਲਾ ਸੀਗਾ ਇਹਦਾ ਫਰੰਟ ਸੂਟ ਦਾ। ਤੇ ਇਹਦੇ ਨਾਲ ਆਪਾਂ ਸਲਵਾਰ ਦੇਖਦੇ ਹਾਂ। ਸਲਵਾਰ ਹੈਗੀ ਇਹਦੇ ਨਾਲ ਪਲੇਨ। ਆਹ ਲਓ ਜੀ, ਪਲੇਨ ਪਸ਼ਮੀਨੇ ਦੀ ਤਿੰਨ ਮੀਟਰ ਦੀ ਸਲਵਾਰ ਲੱਗੀ ਹੋਈ ਹੈ, ਢਾਈ ਮੀਟਰ ਦੀ ਸ਼ਰਟ ਹੈ, ਸਾਢੇ ਪੰਜ ਮੀਟਰ ਕੱਪੜਾ ਇਹਦੇ ਨਾਲ। ਤੇ ਇਹਦਾ ਦੁਪੱਟਾ ਦੇਖਦੇ ਹਾਂ ਆਪਾਂ। ਦੁਪੱਟਾ ਇਹਦਾ ਜਿਹੜਾ ਹੈਗਾ ਨਾ ਬਹੁਤ ਪਿਆਰਾ ਹੈ ਤੇ ਇਹਦੀ ਮੈਂ ਤੁਹਾਨੂੰ ਪਿੱਕ ਵੀ ਦਿਖਾ ਦਿੰਨੀ ਆ ਸੂਟ ਦੀ। ਆਹ ਲਓ ਜੀ, ਤੁਸੀਂ ਇਸ ਦੀ ਪਿੱਕ ਦੇਖ ਲਓ, ਇਸ ਤਰ੍ਹਾਂ ਸੂਟ ਬਣੂਗਾ। ਤੇ ਮੈਂ ਦੁਪੱਟਾ ਖੋਲ ਕੇ ਤੁਹਾਨੂੰ ਦਿਖਾਉਣੀ ਆ। ਇਸ ਸੂਟ ਦਾ ਰੇਟ ਹੈਗਾ ਬਿਆਲੀ ਸੌ ਰੁਪਿਆ ਤੇ ਇਹਦੇ ਤੋਂ ਵੀ ਤੁਹਾਨੂੰ ਇੱਕ ਹਜ਼ਾਰ ਰੁਪਿਆ ਡਿਸਕਾਊਂਟ ਜਿਹੜਾ ਸੂਟ ਤੇ ਮਿਲੂਗਾ ਤੇ ਆਪਾਂ ਬੱਤੀ ਸੌ ਦੇ ਰੁਪਈਏ ਦੇ ਵਿੱਚ ਤੁਹਾਨੂੰ ਸੂਟ ਦੇਣਾ। ਆਹ ਲਓ ਜੀ, ਇਹਦਾ ਤੁਸੀਂ ਦੁਪੱਟਾ ਚੈੱਕ ਕਰ ਲਓ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਤੇ ਲੈਸ ਵਗੈਰਾ ਲਾ ਕੇ ਤਿਆਰ ਕੀਤਾ, ਬਹੁਤ ਹੀ ਸੋਹਣੀ ਲੁੱਕ ਹੈ ਦੁਪੱਟੇ ਦੀ, ਬਹੁਤ ਸੋਹਣਾ ਸੂਟ ਲੱਗੂਗਾ। ਤੇ ਇਹਦੇ ਉੱਤੇ ਸੂਟ ਦੇ ਉੱਤੇ ਵੀ ਤੁਹਾਨੂੰ ਚਾਰਾਂ ਦੇ ਉੱਤੇ ਹਜ਼ਾਰ ਰੁਪਏ ਡਿਸਕਾਊਂਟ ਮਿਲੂਗਾ। ਤੇ ਇਹ ਸੂਟ ਜਿਹੜਾ ਹੈਗਾ ਸਾਢੇ ਬਿਆਲੀ ਸੌ ਦਾ ਸੂਟ ਹੈ ਤੇ ਤੁਹਾਨੂੰ ਬੱਤੀ ਸੌ ਦੇ ਵਿੱਚ ਸੂਟ ਇਹ ਜਿਹੜਾ ਹੈਗਾ ਮਿਲਣ ਵਾਲਾ। ਤੇ ਸਾਰੇ ਸੂਟ ਆਫਰ ਦੇ ਵਿੱਚ ਨੇਗੇ। ਇਹ ਸੀਗਾ ਮਸਟਰਡ ਕਲਰ ਦਾ ਸੂਟ ਤੇ ਅਗਲਾ ਆ ਗਿਆ ਗ੍ਰੇ ਦੇ ਵਿੱਚ। ਆ ਲਓ ਜੀ, ਇਹ ਗ੍ਰੇ ਦੇ ਵਿੱਚ ਆ ਗਿਆ। ਗ੍ਰੇ ਦੇ ਨਾਲ ਵੀ ਜਿਹੜਾ ਕੰਬੀਨੇਸ਼ਨ ਹੈਗਾ ਬਹੁਤ ਪਿਆਰਾ ਹੈ ਤੇ ਕੱਪੜਾ ਇੱਕ ਪ੍ਰੀਮੀਅਮ ਕੁਆਲਿਟੀ ਦਾ, ਤੁਹਾਨੂੰ ਪਤਾ ਹੀ ਹੈ ਵੀ ਰਾਮਟੈਕਸ ਇੱਕ ਬ੍ਰਾਂਡ ਹੈ, ਬਹੁਤ ਹੀ ਵਧੀਆ ਇਹ ਸਟੱਫ ਦਿੰਦਾ ਤੇ ਕੱਪੜੇ ਤੇ ਭੋਰਾ ਲਾਂਭਾ ਨਹੀਂ ਆਉਂਦਾ ਇਹਦਾ। ਤੇ ਸਾਰਾ ਸੂਟ ਜਿਹੜਾ ਪੈਚ ਵਰਕ ਦੇ ਤਿਆਰ ਕੀਤਾ ਨਾਲ ਤੇ ਬਹੁਤ ਹੀ ਸੋਹਣੀਆਂ ਕਲੀਆਂ ਬਣਾ ਕੇ ਤੇ ਗਲਾ ਬਣਿਆ। ਸਾਢੇ ਪੰਜ ਮੀਟਰ ਇਹ ਕੱਪੜਾ ਦਿੰਦੇ ਆ, ਨਾਲ ਤਿੰਨ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਤੇ ਤਿੰਨ ਮੀਟਰ ਦਾ ਹੀ ਦੁਪੱਟਾ ਇਹਨਾਂ ਨੇ ਇਹਨਾਂ ਨੇ ਦਿੱਤਾ। ਦੁਪੱਟਾ ਇਹ ਬਹੁਤ ਸੋਹਣਾ ਤਿਆਰ ਕੀਤਾ। ਆਹ ਲਓ ਜੀ, ਆਪਾਂ ਇਹਦਾ ਦੁਪੱਟਾ ਵੀ ਖੋਲ ਦਿਆਂਗੇ। ਇਹ ਸਾਰੇ ਅੱਜ ਦੇ ਜਿਹੜੇ ਸੂਟ ਨੇ ਆਪਣੇ ਪੜ੍ਹੇ ਲਿਖੇ ਤੇ ਸਰਦਾਰੀ ਸੂਟ ਨੇਗੇ। ਸਾਰਿਆਂ ਨਾਲ ਦੁਪੱਟੇ ਜਿਹੜੇ ਹੈਗੇ ਆ ਪੂਰੇ ਖੁੱਲੇ ਸਾਈਜ਼ ਦੇ ਤੇ ਬਹੁਤ ਹੀ ਇੱਕ ਯੂਨੀਕ ਤਰੀਕੇ ਨਾਲ ਤਿਆਰ ਕੀਤੇ ਨੇ, ਬਹੁਤ ਸੋਹਣੇ ਦੁਪੱਟੇ ਨੇ। ਤੇ ਸਾਈਜ਼ ਤੁਸੀਂ ਦੁਪੱਟਿਆਂ ਦੇ ਆਹ ਲਓ ਜੀ, ਸਾਈਜ਼ ਇੱਕ ਵਾਰੀ ਚੈੱਕ ਕਰ ਲਓ, ਬਹੁਤ ਹੀ ਸੋਹਣਾ ਸੂਟ ਹੈ। ਤੇ ਸੂਟ ਤੁਹਾਡੇ ਕੱਲਿਆਂ ਦੀ, ਜਦੋਂ ਤੁਸੀਂ ਕਿਸੇ ਪਾਰਟੀ ਤੇ ਜਾਂ ਕਿਸੇ ਫੰਕਸ਼ਨ ਪ੍ਰੋਗਰਾਮ ਤੇ ਸੂਟ ਨੂੰ ਪਾਓਗੇ, ਤੁਹਾਡੇ ਕੱਲਿਆਂ ਦੀ ਸੂਟ ਪਾਇਆ ਹੋਊਗਾ। ਤੇ ਅਗਲਾ ਇਹ ਕਰੀਮ ਕਲਰ ਦੇ ਵਿੱਚ ਆ ਗਿਆ। ਅਗਲਾ ਵੀ ਕਲਰ ਜਿਹੜਾ ਹੈਗਾ ਬਹੁਤ ਪਿਆਰਾ ਇਹਦਾ। ਆਹ ਲਓ ਜੀ, ਇਹ ਵਾਲਾ ਸੂਟ ਹੈਗਾ ਕਰੀਮ ਕਲਰ ਦੇ ਵਿੱਚ ਤੇ ਇਹਦਾ ਕੰਟਰਾਸਟ ਕੰਬੀਨੇਸ਼ਨ ਬਹੁਤ ਸੋਹਣਾ, ਪਿਸਤਾ ਕਲਰ ਦੇ ਨਾਲ ਇਹਦੇ ਫਲਾਰ ਤੇ ਲਾਈਟ ਜਾਮਨੀ ਪੀਚ ਕਲਰ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਹੈ। ਬਹੁਤ ਹੀ ਰਿਚ ਸੂਟ ਹੈ, ਤਿੰਨ ਮੀਟਰ ਦੀ ਸਲਵਾਰ ਦੇ ਨਾਲ ਹੈ ਤੇ ਦੁਪੱਟਾ ਵੀ ਇਹਦਾ ਬਹੁਤ ਪਿਆਰਾ ਹੈ। ਤੇ ਇਹਨਾਂ ਸੂਟਾਂ ਤੇ ਅੱਜ ਤੁਹਾਨੂੰ ਡਿਸਕਾਊਂਟ ਮਿਲਣ ਵਾਲਾ ਹੈ। ਆ ਲਓ ਜੀ, ਅਗਲਾ ਆਪਣੇ ਕੋਲੇ ਆ ਗਿਆ ਫਰੋਜੀ ਦੇ ਵਿੱਚ, ਲਾਈਟ ਫਰੋਜੀ ਦੇ ਵਿੱਚ। ਆ ਲਓ ਜੀ, ਇਹਦਾ ਕਲਰ ਵੀ ਜਿਹੜਾ ਹੈਗਾ ਬਹੁਤ ਹੀ ਪਿਆਰਾ ਹੈ, ਲਾਈਟ ਫਰੋਜੀ ਜਿਹਾ ਕਲਰ ਹੈ ਤੇ ਕੰਟਰਾਸਟ ਕੰਬੀਨੇਸ਼ਨ ਸੋਹਣਾ ਹੈ। ਗ੍ਰੇਸਫੁਲ ਸੂਟ ਨੇਗੇ ਸਾਰੇ ਅੱਜ ਦੇ ਸੂਟ ਜਿਹੜੇ ਪੜ੍ਹੇ ਲਿਖੇ ਨੇਗੇ, ਬਹੁਤ ਪਿਆਰੇ ਸੂਟ ਨੇਗੇ। ਤੁਸੀਂ ਆਨਲਾਈਨ ਸੂਟ ਨੂੰ ਬਾਏ ਕਰ ਸਕਦੇ ਹੋ, ਆਪਣੇ ਸਟੋਰ ਦੇ ਉੱਤੇ ਵਿਜ਼ਿਟ ਕਰਕੇ ਸੂਟ ਨੂੰ ਲੈ ਸਕਦੇ ਹੋਗੇ। ਤੇ ਆਪਾਂ ਇਸ ਦਾ ਦੁਪੱਟਾ ਵੀ ਦਿੰਨੇ ਹਾਂ ਤੁਹਾਨੂੰ, ਦੁਪੱਟਾ ਇਸ ਦਾ ਬਹੁਤ ਪਿਆਰਾ ਹੈ। ਅੱਜ ਦੇ ਸੂਟ ਨਹੀਂ ਛੱਡਣ ਵਾਲੇ। ਆ ਲਓ ਜੀ, ਆ ਲਓ ਜੀ, ਇਹ ਸੀਗੇ ਆਪਣੇ ਕੋਲੇ ਆਏ ਰਾਮਟੈਕਸ ਦੇ ਸੂਟ ਜਿਹੜੇ ਮੈਂ ਤੁਹਾਡੇ ਰੂਬਰੂ ਕੀਤੇ ਨੇ, ਤੁਹਾਨੂੰ ਦਿਖਾਏ ਨੇ। ਸਾਰੇ ਸੂਟ ਅੱਜ ਦੇ ਪੜ੍ਹੇ ਲਿਖੇ ਨੇ, ਜਿਹੜੇ ਅੱਠ ਸੂਟ ਮੈਂ ਤੁਹਾਨੂੰ ਦਿਖਾਏ ਨੇ ਸਾਰੇ ਡਿਸਕਾਊਂਟ ਦੇ ਉੱਤੇ ਨੇ। ਇੱਕ ਹਜ਼ਾਰ ਰੁਪਿਆ ਆਫਰ ਲੱਗੀ ਹੋਈ ਹੈ, ਇੱਕ ਹਜ਼ਾਰ ਰੁਪਿਆ ਤੁਹਾਨੂੰ ਡਿਸਕਾਊਂਟ ਤੇ ਮਿਲੂਗਾ ਸੂਟ। ਸਾਰਿਆਂ ਦੇ ਰੇਟ ਮੈਂ ਤੁਹਾਨੂੰ ਦੱਸਤੇ ਨੇ। ਤੇ ਇਹ ਸੀਗੀ ਅੱਜ ਦੀ ਵੀਡੀਓ। ਆਪਾਂ ਨਵੀਂ ਵੀਡੀਓ ਨਾਲ ਫੇਰ ਹਾਜ਼ਰ ਹੋਵਾਂਗੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਨਵੇਂ ਚੈਨਲ ਤੇ ਆਉਣ ਵਾਲੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਅਸੀਂ ਸੋਹਣੇ ਸੋਹਣੇ ਸੂਟਾਂ ਦੀਆਂ ਪਾਉਂਦੇ ਰਹਿੰਦੇ ਹਾਂ, ਨੋਟੀਫਿਕੇਸ਼ਨ ਤੁਹਾਨੂੰ ਜਲਦੀ ਮਿਲ ਜਾਇਆ ਕਰੂਗਾ। ਤੇ ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਵੀਡੀਓ ਦੇਖਣ ਵਾਸਤੇ ਤੁਹਾਡਾ ਸਾਰਿਆਂ ਦਾ।